ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਲਓ ਜੀ ਮਿੱਤਰੋ, ਆਪਾਂ ਲੱਗੇ ਆਂ ਬੀਜ ਵਾਲੇ ਆਲੂ ਦੀ ਵੇਲ ਕਟਾਉਣ। ਕਰੋ ਚੈੱਕ, ਵੇਲ ਕੱਟ ਰਹੇ ਨੇ ਬੰਦੇ ਤੇ ਹਰੇਕ ਵੱਟ ਦੇ ਉੱਤੇ ਰੱਖਦੇ ਆ। ਕੱਟਤੀ ਵੇਲ। 65-66 ਦਿਨ ਦਾ ਹੋਇਆ ਸਾਰਾ ਹੀ। ਆ ਲਓ ਜੀ, ਤੁਹਾਡੇ ਸਾਹਮਣੇ ਆ। ਤੇ ਲੱਗੇ ਹੋਏ ਨੇ ਦੋ, ਚਾਰ, ਛੇ ਤੇ ਇੱਕ ਸੱਤ ਜਾਣੇ। ਦੋ ਤਿੰਨ ਜਾਣੇ ਗਾਇਬ ਨੇ, 10-12 ਜਾਣੇ ਨੇ ਇਹ। ਉੱਥੇ ਹੀ ਵੱਢਦੇ ਨੇ ਤੇ ਉੱਥੇ ਹੀ ਰੱਖੀ ਜਾਂਦੇ ਨੇ। ਨਾਲੇ ਤਾਂ ਇੱਕਣਾ ਬੇਲ ਛੇਤੀ ਸੁੱਕਦੀ ਹੈ ਤੇ ਨਾਲੇ ਆਲੂ ਨਹੀਂ ਨੰਗਾ ਹੁੰਦਾ ਤੇ ਹਰਾ ਨਹੀਂ ਹੁੰਦਾ, ਇਸ ਕਰਕੇ ਉੱਪਰ ਰੱਖੀ ਜਾਂਦੇ ਨੇ। ਮੀਂਹ ਪਏ ਤੋਂ ਅੱਜ ਤਰੀਕ ਹੈਗੀ ਆ ਜੀ 15। ਹਾਂਜੀ, 15 ਤਰੀਕ ਹੈ, 15 ਤਰੀਕ ਨੂੰ ਚੱਲਦੀ ਆ ਕਟਾਈ ਵੇਲ ਦੀ। ਸੀਡ ਵਾਲਾ ਆਲੂ ਆ ਇਹ। ਇੱਕ ਬੂਟਾ ਪੱਟਿਆ ਤੀ, ਪੂਰੇ ਤਾਂ ਆਪਾਂ ਆਲੂ ਕੱਢੇ ਨਹੀਂ, ਹੋ ਸਕਦਾ ਹੋਰ ਵੀ ਹੋਣ, ਤੇ ਮੋਟੇ ਜਿਹੇ ਕੱਢ ਲਏ ਹਿਸਾਬ ਜੇ ਨਾਲ। ਆ ਲਓ ਜੀ, ਇਦਾਂ ਦਾ ਸਾਈਜ਼ ਆ ਤੁਹਾਡੇ ਸਾਹਮਣੇ ਆ, ਕਰੋ ਚੈੱਕ। ਤੇ ਆਲੂ ਪਏ ਨੇ ਇਹ 2, 4, 6, 8 ਤੇ ਇੱਕ 9 ਤੇ ਇੱਕ ਆ ਪਿਆ ਛੋਟਾ ਜਿਹਾ। ਹੋਰ ਵੀ ਹੋਣਗੇ, ਜਾਣੀ ਤੁਸੀਂ 8-9 ਆਲੂ ਲਾਓ, ਜਾਣੀ ਸਾਰੇ ਬੀਜ ਵਾਲੇ ਨੇ, ਵਧੀਆ ਸਾਈਜ਼ ਵੀ ਸੋਹਣਾ ਹੈ। ਓਕੇ ਆ ਰਿਪੋਰਟ ਜੀ। ਜਿੰਨਾ ਵੀ ਆਪਾਂ ਬੇਲ ਵਢਾਉਣੀ ਹੈ ਬੀਜ ਵਾਲੇ ਆਲੂ ਦੀ, ਆਪਾਂ ਇਦਾਂ ਹੀ ਰੱਖਦੇ ਹੁੰਦੇ ਆ ਉੱਤੇ, ਤੇ ਇਦਾਂ ਆਲੂ ਨੂੰ ਹਵਾ ਨਹੀਂ ਲੱਗਦੀ, ਹਰਾ ਨਹੀਂ ਹੁੰਦਾ ਤੇ ਨਾਲੇ ਜਿਹੜੀ ਬੇਲ ਆ ਜਲਦੀ ਸੁੱਕ ਜਾਂਦੀ ਆ ਜਦ ਤੱਕ ਇਹਦੀ ਪਟਾਈ ਹੋਣੀ ਹੈ, ਕਿਉਂਕਿ ਇਹਨੇ ਬੇਲ ਨੇ ਭੁਰ ਜਾਣਾ, ਸੁੱਕ ਜਾਣਾ। ਨਹੀਂ ਫਿਰ ਤੁਹਾਨੂੰ ਪਤਾ ਬੇਲ ਬਹੁਤ ਹੁੰਦੀ ਆ, ਚੱਕ ਕੇ ਉਰੇ ਪਰੇ ਕਰਨੀ ਪੈਂਦੀ ਆ। ਹੁਣ ਇਹ ਇਦਾਂ ਹੀ ਪਟਾਈ ਚੱਲ ਜੂਗੀ ਤੇ ਪੱਟਣ ਚ ਔਖਾ ਨਹੀਂ ਹੋਊਗਾ ਤੇ ਬੇਲ ਭੁਰ ਜੂਗੀ। ਨਹੀਂ ਤੁਹਾਨੂੰ ਪਤਾ ਮਿੱਤਰੋ, ਬੇਲ ਭੁਰਦੀ ਨਹੀਂ ਹੈ, ਸਾਰੀ ਉੱਤੇ ਹੀ ਰਹਿੰਦੀ ਹੈ ਤੇ ਫਿਰ ਚੱਕਣੀ ਪੈਂਦੀ ਹੈ। ਇਸ ਕਰਕੇ ਸੌਖਾ ਰਹਿੰਦਾ ਕੰਮ ਐਦਾਂ। ਆਹ ਦੇਖੋ, ਸਾਰਾ ਉੱਤੇ ਹੀ ਪਿਆ, ਨਵਾਂ ਸੀਡ ਆ ਇਹ। ਸੀਡ ਵਾਲੇ ਆਲੂ ਦਾ ਝਾੜ ਤਾਂ ਤੁਹਾਨੂੰ ਪਤਾ ਵੀ ਘੱਟ ਹੁੰਦਾ, ਕਿਉਂਕਿ ਓਵਰ ਨਹੀਂ ਸਾਈਜ਼ ਹੋਣ ਦੇਈਦਾ। ਜੇ ਓਵਰ ਸਾਈਜ਼ ਹੋ ਜਾਵੇ ਫਿਰ ਉਹ ਬੀਜ ਦੇ ਕੰਮ ਨਹੀਂ ਆਉਂਦਾ ਮਿੱਤਰੋ। ਇਸ ਕਰਕੇ ਝਾੜ ਵੀ ਘੱਟ ਹੁੰਦਾ ਤੇ ਬੇਲਾਂ ਵੀ ਟਾਈਮ ਨਾਲ ਵੱਢਤੀਆਂ ਨਹੀਂ, 90 ਦਿਨ ਦੇ ਹੋਣੇ ਨੇ ਕਿਤੇ, 65-70 ਦਿਨ ਦੇ ਆਪਾਂ ਨੂੰ ਬੇਲਾਂ ਕੱਟਣੀਆਂ ਪੈ ਜਾਂਦੀਆਂ ਨੇ। ਫਿਰ ਤੁਹਾਨੂੰ ਪਤਾ ਹੈ ਵੀ ਕਿੰਨਾ ਕੁ ਸਾਈਜ਼ ਸੂਜ ਹੋਣਾ। ਤਕਰੀਬਨ ਜਿੰਨਾ ਕੁ ਆਪਾਂ ਨੂੰ ਬੀਜ ਲਈ ਚਾਹੀਦਾ ਪ੍ਰੋਪਰ ਉਨਾ ਕੁ ਹੋ ਜਾਂਦਾ।
ਹੁਣ ਇਹ 20 ਤੋਂ 25 ਦਿਨ ਤੱਕ ਇਹਦੀ ਪਟਾਈ ਹੋਊਗੀ, ਜਦ ਤੱਕ ਐਨ ਪੱਕ ਲੂ ਬਿਲਕ ਇਹਦੀ ਵਿੱਚ। ਜਿੰਨਾ ਚਿਰ ਬਿਲਕ ਨਰਮ ਆ, ਓਨਾ ਚਿਰ ਆਪਾਂ ਪਟਾਈ ਨਹੀਂ ਕਰਦੇ ਹੁੰਦੇ, ਕਿਉਂਕਿ ਫਿਰ ਵੀ ਕੱਚਾ ਪੱਟੇ ਦਾ ਵੀ ਕੋਈ ਫਾਇਦਾ ਨਹੀਂ। ਜਦ ਬਿਲਕ ਪੱਕ ਗਈ ਤੇ ਫਿਰ ਵਧੀਆ ਰਹਿੰਦਾ ਤੇ ਲੰਬੇ ਸਮੇਂ ਤੱਕ ਆਲੂ ਚੱਲਦਾ ਮਿੱਤਰੋ। ਬਾਕੀ ਆਪਾਂ ਇਹਦੀ ਰੋਗਿੰਗ ਕਰਤੀ ਤੀ ਸਾਰੇ ਪਲਾਟ ਦੀ। ਇਹ 'ਚ ਕੋਈ ਵੀ ਹੋਰ ਤਰ੍ਹਾਂ ਦਾ ਬੂਟਾ ਨਹੀਂ ਹੈਗਾ। ਨਵਾਂ ਸੀਡ ਹੋਣ ਕਰਕੇ ਜਿੰਨੇ ਵੀ ਆਪਾਂ ਨੂੰ ਮਾੜੇ ਮੋਟੇ ਬੂਟੇ ਲੱਗੇ ਤੇ ਆਪਾਂ ਨੇ ਉਹ ਪਹਿਲਾਂ ਹੀ ਕਢਾਤੇ ਤੇ ਕੋਈ ਜਵਾਬ ਤੇ ਨਹੀਂ ਤੀ। ਐਨ ਸਾਫ ਸੁਥਰਾ ਨਵਾਂ ਬੀਜ ਆ, ਪੂਰਾ ਘੈਂਟ।
ਦੇਖੋ ਜੀ, ਟਰਾਲੀ ਮੂਧੀ ਕਰ ਰਹੇ ਆ, ਇਹਦੇ ਜੈਕ ਲਾਉਣਾ ਲਵਲੀ ਨੇ, ਕਾਲੇ ਉਹਨਾਂ ਨੇ। ਆ ਦੇਖ। ਲਓ ਜੀ, ਟਰਾਲੀ ਮੂਧੀ ਕਰਕੇ ਤੇ ਲਾਉਣੇ ਨੇ ਜੈਕ। ਲਓ ਜੀ, ਕਾਲੇ ਉਹਨਾਂ ਨੇ ਕਰੀ ਆ ਟਰਾਲੀ ਤਿਆਰ 16 ਫੁੱਟੀ, ਇੰਨਾ ਘੈਂਟ ਤਿਆਰ ਕਰੀ ਆ। ਲੈ ਦੇਖੋ, ਆ ਪ੍ਰਾਈਮਰ ਪ੍ਰੂਮਰ ਮਾਰਤਾ। ਦੇਖੋ, 24-26 ਦੇ ਬੈਰਿੰਗ, ਟਾਇਰ ਵਧੀਆ, ਨਵੇਂ ਟਾਇਰ ਪਾਏ ਨੇ ਬਾਈ ਨੇ। ਦੇਖੋ, ਅੱਛਾ।
ਬਾਈ ਚੈੱਕ ਕਰਾ ਲੋਹੇ ਦੀ ਪੇਂਟਰ ਕਿੰਨੀ ਉਹ ਦੇਖ। ਹਾਂ। ਐਨ ਨਾਲ ਪੇਂਟਰ ਦਾ ਮੂੰਹ ਦਿਖਾ। ਬਿਨਾਂ ਰੰਗ ਤੋਂ ਆ ਪਟੀਨ ਭਰੀ ਵੀ ਆ ਸਾਰਾ ਕੁਝ।
ਹਾਂ, ਖੜਾ ਪੇਂਟਰ।
ਇਹਦੀ ਕਰਾਮਾਤ ਆ।
ਇਹਦੀ ਜਿਹੜਾ ਖੜਾ ਪੀਲੇ ਪਰਨੇ ਵਾਲਾ।
ਪਾਣੀ ਨਾਲ ਮਾਂਜੀ ਬਾਈ ਇਹ।
ਹੈਂ?
ਪਾਣੀ ਨਾਲ ਮਾਂਜੀ ਹੈ।
ਪਾਣੀ ਨਾਲ ਮਾਂਜੀ ਆ ਜੀ ਟਰਾਲੀ ਦੇ।
ਵੀਰ ਨੇ ਰੰਗ ਕਰਾਉਣਾ ਤਾਂ ਵੀਰ ਨਾਲ ਸੰਪਰਕ ਕਰ ਲਿਓ, ਨੰਬਰ ਲੈ ਲਿਓ ਉਹਦਾ।
ਹਾਂ, ਕਾਲੇ ਵਾਲੀ ਵਰਕਸ਼ਾਪ ਤੇ ਹੁੰਦਾ ਇਹ।
ਚਾਰ ਚੁਫੇਰੇ ਘੁੰਮ ਕੇ ਦਿਖਾ ਦੇ ਕਿੰਨੇ ਨੰਬਰ ਦਾ ਗਾਟਾ ਗੂਟਾ ਤੋਂ ਲੈ ਲੈ ਮਾੜੀ ਮੋਟੀ ਇੰਟਰਵਿਊ।
ਗਾਟਾ ਕਿੰਨੇ ਨੰਬਰ ਦਾ ਹੋਣਾ ਇਹ ਇਹਨੂੰ ਪਤਾ ਕਿੱਥੇ ਆ ਗਾਟੇ ਗੂਟੇ ਦਾ। ਊਂ ਹੈਂ?
ਪੇਂਟ ਬਾਰੇ ਪਤਾ ਆਪਾਂ ਨੂੰ।
ਪੇਂਟ ਕਿਹੜਾ ਕਰਨਾ ਇਹਨੂੰ?
2K ਕਰਨਾ ਜੀ।
2K। ਹਾਂ। ਆਹ ਦੇਖੋ, ਸਰਦਾਰ ਭੁਪਿੰਦਰ ਸਿੰਘ ਸ਼ੇਰਗਿੱਲ ਭਮਾਰਸੀ ਦੀ ਟਰਾਲੀ ਆ ਇਹ। ਜੈਕ ਵਾਲੀ ਬਣਾਈ ਆ ਬਾਈ ਨੇ।
ਲਿਫਟ ਵਾਲੀ।
ਹਾਂ, ਲਿਫਟ ਵਾਲੀ, ਉਹ ਜੈਕ ਵਾਲੀ। ਇੱਕ ਥੱਲੇ ਆ। ਐਨ ਘੜਿੱਲ ਕੱਢੇ ਪਏ ਨੇ ਟਰਾਲੀ ਦੇ ਕਾਲੇ ਉਹਨਾਂ ਨੇ। ਕੰਮ ਬਹੁਤ ਟੌਪ ਦਾ ਕਰਦੇ ਨੇ, ਪਰ ਲਾਉਂਦੇ ਵੀ ਰੀਝ ਨੇ। ਉਧਰ ਉਹ ਮੂਧੀ ਕਰਨ ਲਈ ਚੱਲ ਰਿਹਾ ਪ੍ਰੋਸੈਸ। ਇਹ ਮੂਧੀ ਕਰਕੇ ਇਹ ਥੱਲੇ ਉਹ ਪਾੜਨਗੇ ਇਹਨੂੰ, ਫਿਰ ਇਹਦੇ ਥੱਲੇ ਜੈਕ ਲਾਉਣਗੇ।
ਦੇਖੋ, ਇੰਨੀ ਕੁ ਚੱਕਤੀ, ਨਾਲ ਨਾਲ ਉੱਧਰ ਜੈਕ ਲਾਈ ਜਾਣਾ। ਇਹ ਚੱਕੀ ਜਾਣੀ ਆ ਇਹ ਮੁੱਧੀ ਕਰਕੇ। ਆਹ ਦੇਖੋ, ਆਹ ਕੈਲਗਰੀ ਕੋਲ ਵਰਕਸ਼ਾਪ ਆ ਬਾਈ ਉਹਨਾਂ ਦੀ। ਮੁੱਧੀ ਕਰਕੇ ਫਿਰ, ਮੁੱਧੀ ਕਰਨੀ ਕਿਹੜਾ ਸੌਖੀ ਗੱਲ ਆ। ਪਰਲੇ ਪਾਸੇ ਕਰੇਨ ਜਿਹੀ ਲਾਈ ਹੋਈ ਆ, ਉਹ ਲਾ ਕੇ ਟਾਇਰਾਂ ਦੇ ਕੋਲ ਉਹ ਚੱਕੀ ਜਾਂਦੇ ਨੇ ਹੌਲੀ ਹੌਲੀ।
ਜੀ ਮਿੱਤਰੋ, ਕਰੋ ਚੈੱਕ। ਆਹ ਟਰਾਲੀ ਦਾ ਇੱਕ ਪਾਸੇ ਦਾ ਸਾਈਜ਼ ਵੱਧ ਆ ਤੇ ਇੱਕ ਪਾਸੇ ਦਾ ਘੱਟ ਆ, ਤੁਹਾਡੇ ਸਾਹਮਣੇ ਆ ਦੇਖੋ। ਇੱਧਰੋਂ ਤਾਂ ਹੋਊ ਮੈਨੂੰ ਲੱਗਦਾ 3 ਫੁੱਟ ਤੇ ਆਹ 2 ਫੁੱਟ ਆ, 1 ਫੁੱਟ ਦਾ ਫਰਕ ਆ। ਇਹ ਕਿਸੇ ਫੈਕਟਰੀ ਦੇ ਵਿੱਚ ਜਾਣੀ ਆ।
ਤੇ ਆ ਜੱਕ। ਪਿੱਛੇ ਨਾ ਜਾਣ ਦੇ। ਪਲਟੀ ਪਈ ਆ ਬਸ, ਉਹ ਟੋਏ 'ਚ ਕੱਢ ਕੇ ਨੀਵੀਂ ਕਰਕੇ ਤਾਂ ਹੀ ਪਲਟ ਉੱਧਰ ਕੋੜੇ ਲੱਗ ਗਈ। ਲੈ।
ਜਾਣ ਦੋ। ਮੋਟਰਸਾਈਕਲ ਸਾਈਡ ਤੇ ਕਰ ਦੇ ਮਾੜਾ ਜਿਹਾ ਮਾਮਾ।
ਆ ਦੇਖ।
ਜਾਣ ਦੋ, ਜਾਣ ਦੋ।
ਚਲੋ।
ਟਰੈਕਟਰ ਦਾ ਡਾਂਸ ਹੋ ਗਿਆ।
ਟਰੈਕਟਰ ਤਾਂ
ਜਾਣ ਕੇ ਤਾਂ ਆਉਣਾ ਵੀ ਉਹ।
ਹੋ ਗਈ ਟੇਢੀ।
ਪਰੇ ਦੇਖ ਲਓ, ਟਰਾਲੀ ਆ ਉਧਰ।
ਉਧਰ ਨਹੀਂ ਜਾਂਦੀ ਹੈਗੀ, ਇੱਧਰ ਖਿੱਚ ਦੇ।
ਚੱਲ ਵੀਰੇ, ਖਿੱਚ ਦੇ।
ਖੜੂ ਤਾਂ ਬੱਖੀ ਭਾਨੇ ਹੀ ਹੋਰ।
ਜਾਣ ਦੇ, ਜਾਣ ਦੇ।
ਹੋ ਗਈ ਟੇਢੀ।
ਜਾਣ ਦੇ, ਜਾਣ ਦੇ, ਰੋਕ ਨਾ। ਜਾਣ ਦੇ, ਜਾਣ ਦੇ।
ਉਹ ਟਰਾਲੀ ਤੇ ਤਾਂ ਹੀ ਲੱਗੂ, ਉਹ ਟਰਾਲੀ ਤੇ। ਲਓ ਜੀ, ਕਰ ਲਈ ਟੇਢੀ।
ਜੀ, ਅੱਜ ਪਹੁੰਚੇ ਜੀ ਆਪਾਂ ਬਰਸਾਲਾ ਜਾਗੋ ਤੇ, ਭਾਣਜੀ ਦਾ ਵਿਆਹ ਏ। ਵਿਆਹ ਵਾਲਾ ਘਰ ਇੱਥੇ ਸੀਗਾ, ਹਲਦੀ ਦਾ ਪ੍ਰੋਗਰਾਮ ਕਰਿਆ ਸੀ ਵੀਰ ਉਹਨਾਂ ਦਾ। ਆਹ ਦੇਖੋ।
ਖੁੱਲੇ ਹਾਲ ਦੇ ਵਿੱਚ ਟੈਂਟ ਲਾਇਆ ਵਾ, ਬਹੁਤ ਸੋਹਣਾ ਔਰ ਘੈਂਟ। ਰੂਹ ਖੁਸ਼ ਹੁੰਦੀ ਸੀ, ਪੈਲਸ ਵਰਗਾ ਬਿਲਕੁਲ।
ਸਾਡੇ ਗੁੱਡੀ ਬੇਟੀ ਦਾ ਸਾਡੀ ਦਾ ਵਿਆਹ ਸੀ, ਫੰਕਸ਼ਨ ਸੀ ਜਾਗੋ ਦਾ, ਤੇ ਅਸੀਂ ਨੇ ਜ਼ਿਮੀਂਦਾਰਾ ਟੈਂਟ ਮੋਗੇ ਤੋਂ ਅਸੀਂ ਇਹਨਾਂ ਦਾ ਮੈਨੇਜਮੈਂਟ ਕਰਵਾਇਆ ਸੀ ਇਹਨਾਂ ਤੋਂ। ਇਹਨਾਂ ਦਾ ਜਿਹੜਾ ਫੁੱਲ ਪ੍ਰੋਗਰਾਮ ਆ, ਬਹੁਤ ਸੋਹਣਾ ਆ ਰਿਹਾ, ਇਹਨਾਂ ਦਾ ਬਹੁਤ ਸੋਹਣਾ ਸੈਟਅਪ ਆ, ਬਹੁਤ ਵਧੀਆ। ਇਹਨਾਂ ਨੂੰ ਸਾਰੀ ਟੀਮ ਇਹਨਾਂ ਦੀ ਬਹੁਤ ਸੋਹਣਾ ਕੰਮ ਕਰਦੀ ਆ। ਹਰ ਚੀਜ਼ ਇਹਨਾਂ ਕੋਲ ਅਵੇਲੇਬਲ ਆ, ਮੌਜੂਦ ਆ, ਤੇ ਜ਼ਿਮੀਂਦਾਰ ਟੈਂਟ ਦਾ ਕੰਮ ਸਾਨੂੰ ਬਹੁਤ ਪਸੰਦ ਆਇਆ।
ਇੱਕ ਜਣਾ ਹੋਰ ਵੀ ਬੋਲ ਦੋ।
ਆ ਜਾ ਫਿਰ, ਡੱਕ ਗਲਾਸ ਉੱਤੇ।
ਸੀਗਾ। ਜਿਸ ਤਰ੍ਹਾਂ ਦੀ ਗੱਲਬਾਤ ਅਸੀਂ ਇਹਨਾਂ ਨਾਲ ਕਰਾਈ ਸੀਗੀ, ਉਸ ਤੋਂ 150% ਇਹਨਾਂ ਨੇ ਸਾਨੂੰ ਪਰਫਾਰਮੈਂਸ ਆਪਣੇ ਸਾਰੇ ਸਿਸਟਮ ਦੀ, ਮੈਨੇਜਮੈਂਟ ਦੀ, ਸੈਟਅਪ ਦੀ ਦਿੱਤੀ ਆ ਤੇ ਬਹੁਤ ਹੀ ਸੋਹਣਾ ਪ੍ਰੋਗਰਾਮ ਲਾਇਆ ਤੇ ਟੈਂਟ ਵੀ ਬਾ ਕਮਾਲ ਆ ਤੇ ਬਹੁਤ ਸੋਹਣਾ ਸੈਟਅਪ ਆ ਸਾਰਾ ਹੀ, ਸਾਰਾ ਜਿਹੜਾ ਮਟੀਰੀਅਲ ਆ, A1 class material ਆ। ਸਤਿ ਸ਼੍ਰੀ ਅਕਾਲ।
ਓਕੇ ਵੀਰੇ, thank you.
ਮੈਂ ਕਰਦਾ ਪਤਾ ਚਾਬੀ ਦਾ।
ਮੱਗਰ ਦੀ ਮਾਮੇ ਨੂੰ।
ਦਿਖਾ ਦੇ ਸਾਰਾ, ਦਿਖਾ ਦੇ ਐਨ ਸਟਾਲਾਂ ਸਟੂਲਾਂ।
ਇਹਦੇ 3-4 ਸਾਲ ਪੈਸੇ। ਹੁਣ ਤਾਂ ਮੇਰਾ ਬਾਪੂ ਕਹਿੰਦਾ ਤੂੰ ਪੱਕਾ ਛੱਡ ਕੇ ਆ ਜਾ।